ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਜਾਕਟ ਦਾ ਡਿਜਾਈਨ ਦੱਸਦੇ ਹਾਂ। ਇਹਦੇ ਆਪਾਂ ਨੂੰ ਦੋ ਤਿੰਨਾਂ ਦੇ ਕਮੈਂਟ ਆਏ ਸੀਗੇ ਤੇ ਸਾਡਾ ਟਾਈਮ ਨਹੀਂ ਲੱਗਿਆ, ਅਸੀਂ ਸੂਟ ਤਿਆਰ ਕਰੀ ਜਾਂਦੇ ਸੀ ਤੇ ਹੁਣ ਵੀ ਅਸੀਂ ਸੂਟ ਤਿਆਰ ਕਰੀ ਜਾਂਦੇ ਸੀਗੇ, ਤੁਹਾਨੂੰ ਦਿਖਾਉਣੇ ਆ। ਤੇ ਸਾਡਾ ਨਾ ਟਾਈਮ ਨਹੀਂ ਲੱਗਦਾ ਸੀ, ਉੱਧਰ ਲੱਗੇ ਰਹਿੰਦੇ ਹਾਂ ਲਾਲਚ। ਫਿਰ ਦੇਖੋ, ਇਹ ਵਾਲਾ ਸੂਟ ਹੈ, ਕਿਸੇ ਭੈਣ ਨੇ ਕਰਵਾਉਣਾ ਹੋਵੇ ਤਿਆਰ ਤਾਂ ਆਪਾਂ ਨੂੰ ਆਰਡਰ ਕਰ ਸਕਦੀ ਹੈ। ਦੇਖੋ WhatsApp 'ਤੇ। ਦੇਖੋ, ਇਹ ਗੁਲਾਬੀ ਕਲਰ ਦਾ ਸੂਟ ਆ, ਪਿਓਰ ਕੋਟਨ ਦਾ ਸੂਟ ਆ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਸੂਟ ਇਹ। ਹੁਣ ਦਿਖਾਉਣੀ ਆ ਕਰਕੇ ਤੇ ਇਹ 'ਤੇ ਟਾਈਮ ਲੱਗਦਾ ਬਣਨ 'ਤੇ, ਆਪਾਂ ਇੰਨਾ ਕੁ ਬਣਾਇਆ। ਦੇਖੋ, ਇਹ 'ਚ ਆਪਾਂ ਛਿੰਦੀ ਬੂਟੀ ਵੀ ਪਾਈ ਹੈ, ਦੋ ਕਲਰ ਦੀ ਛਿੰਦੀ ਬੂਟੀ ਪਾਈ ਹੈ ਆਪਾਂ, ਚਿੱਟੀ ਤੇ ਰੈੱਡ ਕਲਰ ਦੀ। ਤਿੰਨ ਕਲਰ ਪਾਏ ਆ, ਇੱਕ ਇਹ 'ਚ ਚਿੱਟਾ ਪਾਇਆ ਤੇ ਗ੍ਰੀਨ ਪਾਇਆ ਤੇ ਰੈੱਡ ਪਾਇਆ, ਇਹ ਵਾਲਾ ਪਾਇਆ ਆਪਾਂ ਹਰਾ ਕਲਰ, ਕੰਚਈ ਜਿਹਾ ਕਲਰ ਹੁੰਦਾ ਜਿਹੜਾ। ਤੇ ਐਂਕਰ ਦੀਆਂ ਗੁੱਟੀਆਂ ਨਾਲ ਆਪਾਂ ਤਿਆਰ ਕਰਦੇ ਹਾਂ। ਸਾਰੇ 'ਚ ਆਪਾਂ ਬਾਕਸ ਬਣਾਏ ਹੋਏ ਆ, ਘੇਰੇ ਦਾ ਡਿਜ਼ਾਈਨ ਹੈ। ਦੇਖੋ, ਕਿਸੇ ਵੀ ਭੈਣ ਨੂੰ ਚਾਹੀਦਾ ਹੋਵੇ ਸਾਨੂੰ ਆਰਡਰ ਕਰ ਸਕਦੀ ਹੈ। ਕੋਈ ਵੀ ਮਸ਼ੀਨ ਵਰਕ, ਪੇਂਟ ਵਾਲੇ ਤੇ ਨੀਡਲ ਵਰਕ ਵਾਲੇ, ਛਿੰਦੀ ਬੂਟੀ ਦੇ ਜਿਹੜੇ ਹੁਣ ਟਰੈਂਡ 'ਚ ਚੱਲਦੇ ਆ, ਉਹ ਵੀ ਤੁਸੀਂ ਆਰਡਰ ਕਰ ਸਕਦੇ ਹੋ। ਅਸੀਂ ਤੁਹਾਨੂੰ ਤਿਆਰ ਕਰਕੇ ਸੂਟ ਦੇ ਦਿਆਂਗੇ, ਵਧੀਆ ਕੰਮ ਕਰਕੇ ਦੇਵਾਂਗੇ ਆਪਾਂ। ਤੇ ਇਹ ਆਪਾਂ ਉਹ ਸੂਟ ਵੀ ਤਿਆਰ ਕਰਾਂਗੇ ਜਿਹੜੇ ਹੁਣ ਵੀ ਧਾਗਾ ਜਿਹਾ ਵਲੇਟ ਕੇ ਬਣਾਉਂਦੇ ਆ, ਉਹ ਸੂਟ ਵੀ ਆਪਾਂ ਤਿਆਰ ਕਰਨਾ। ਤੇ ਤੁਹਾਨੂੰ ਇਹ ਸੂਟ ਪਸੰਦ ਆਇਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਆਪਾਂ ਇਹ ਹੁਣ ਡਿਜ਼ਾਈਨ ਦੱਸਦੇ ਹਾਂ। ਇਹ ਦੋ ਤਿੰਨ ਕਮੈਂਟ ਆ ਗਏ ਇਹਦੇ। ਕਿਸੇ ਵੀ ਭੈਣ ਨੂੰ ਸੂਟ ਚਾਹੀਦਾ ਹੋਵੇ ਤਾਂ ਆਪਾਂ ਨੂੰ ਆਰਡਰ ਕਰ ਸਕਦੀ ਹੈ। ਦੇਖੋ ਜੀ, ਇਹ ਇਸ ਤਰ੍ਹਾਂ ਬਣੂਗਾ। ਉਸ ਤੋਂ ਬਾਅਦ ਅਸੀਂ ਇਹ ਬਣਾ ਲਿਆ ਸੀਗਾ। ਤੇ ਵਿੱਚ ਵਿੱਚ ਛਿੰਦੀ ਬੂਟੀ ਪਾਊਗੀ ਇਹਦੇ ਵਾਲੀ। ਪੇਂਟ ਵਾਲੇ, ਨੀਡਲ ਵਰਕ ਵਾਲੇ ਤੇ ਮਸ਼ੀਨ ਵਰਕ ਵਾਲੇ ਕੋਈ ਵੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਜੇ ਤੁਸੀਂ ਸਾਥੋਂ ਇਹ ਸੂਟ ਲੈਣਾ ਤਾਂ ਇਹ ਵੀ ਲੈ ਸਕਦੇ ਹੋ, ਸਾਨੂੰ WhatsApp 'ਤੇ ਮੈਸੇਜ ਕਰਕੇ ਤੇ ਸਾਥੋਂ ਇਹ ਸੂਟ ਵੀ ਤੁਸੀਂ ਲੈ ਸਕਦੇ ਹੋ। ਹੁਣ ਤੁਹਾਨੂੰ ਇਹ ਅਸੀਂ ਡਿਜ਼ਾਈਨ ਬਣਾਉਣਾ ਦੱਸਦੇ ਹਾਂ। ਦੇਖੋ ਜੀ, ਇਹ ਆਪਾਂ ਕਾਲੀ ਜਾਕਟ ਬੁਣਦੇ ਹਾਂ, ਜਾਕਟ ਦੇ ਵਿੱਚ ਇਹ ਡਿਜ਼ਾਈਨ ਪਾਉਣੇ ਆ। ਤੇ ਜਿਹੜਾ ਇਹ ਡਿਜ਼ਾਈਨ ਹੈ, ਤੁਹਾਨੂੰ ਪਹਿਲਾਂ ਐਂ ਦੱਸ ਦਿੰਦੇ ਹਾਂ ਅਸੀਂ ਵੀ ਇਹ ਜਿਹੜਾ ਡਿਜ਼ਾਈਨ ਹੈ ਤੇ ਇਹ ਹੈਗਾ 10 10 ਕੁੰਡਿਆਂ ਦਾ। 9 ਕੁੰਡੇ ਤਾਂ ਇਹ ਹੈ ਤੇ ਇੱਕ 'ਤੇ ਜਾਲੀ ਬਣਦੀ, ਇੱਕ ਕੁੰਡਾ, ਇਹ 10 ਹੋ ਜਾਂਦੇ ਆ ਦੋਨੇ। ਤੇ ਇੱਧਰੋਂ ਲੈ ਕੇ ਵੀ ਇੱਧਰ ਵੀ ਜਾਲੀ ਬਣੀ ਹੈ, ਜਦੋਂ ਇੱਧਰੋਂ ਘਟਦਾ 10 ਕੁੰਡੇ 10 ਤੇ 10 10 ਹੀ ਆਉਣਗੇ। ਤੇ ਫਿਰ ਇੱਥੇ ਆਪਣੀ ਇੱਧਰ ਜਾਲੀ ਬਣੂਗੀ, ਇੱਕ ਕੁੰਡਾ ਉਹ ਤੇ ਇੱਕ ਇੱਧਰ ਵੱਧ ਰੱਖਣਾ ਤੇ ਇੱਕ ਇੱਧਰ ਫੱਟੀ ਦੇ ਨਾਲ ਰੱਖਣਾ ਕੁੰਡਾ। ਤਿੰਨ ਕੁੰਡੇ ਤੁਸੀਂ ਵੱਧ ਰੱਖਣੇ ਆ 3 ਕੁੰਡੇ, ਇੱਕ ਕੁੰਡਾ ਤਾਂ ਇਹ ਜਿੰਨੇ ਵੀ ਤੁਹਾਡੇ ਕੁੰਡੇ ਹੈ, ਡਿਜ਼ਾਈਨ 10-10 ਕੁੰਡਿਆਂ 'ਚ ਬਣੂਗਾ। ਬਾਕੀ ਤੁਸੀਂ ਜੇ ਤੁਹਾਡੇ 3 ਕੁੰਡਿਆਂ ਵੱਧ ਰੱਖਣੇ, ਜੇ ਤਿੰਨਾਂ ਤੋਂ ਵੱਧ ਹੈ, ਫਿਰ ਤੁਸੀਂ ਇੱਧਰ 2 ਵੀ ਰੱਖ ਸਕਦੇ ਹੋ ਅਤੇ 2 ਇੱਧਰ ਰੱਖ ਸਕਦੇ ਹੋ। ਠੀਕ ਹੈ ਜੀ, ਹੁਣ ਡਿਜ਼ਾਈਨ ਬਣਾਉਣਾ ਦੱਸਦੇ ਹਾਂ ਆਪਾਂ। ਇਹ ਕੁੰਡਿਆਂ ਦਾ ਹਿਸਾਬ ਕਿਤਾਬ ਹੁੰਦਾ, ਵੱਧ ਘੱਟ ਹੋਣ ਤਾਂ ਫਿਰ ਆਪਾਂ ਵੱਧ ਘੱਟ ਕਰ ਸਕਦੇ ਹਾਂ। ਇੱਧਰ ਤੁਸੀਂ 2 ਹੀ ਰੱਖਿਓ ਅਤੇ ਫਿਰ ਜੇ ਤੁਹਾਡੇ ਜ਼ਿਆਦਾ ਵੱਧ ਹੋਣ ਨਾ, ਡਿਜ਼ਾਈਨ ਅੱਧਾ ਹੀ ਬਣਦਾ ਹੋਵੇ, ਅੱਧਾ ਡਿਜ਼ਾਈਨ ਬਣਦਾ ਹੋਵੇ, ਫਿਰ ਵੀ ਤੁਸੀਂ ਅੱਧਾ ਬਣਾ ਸਕਦੇ ਹੋ, ਨਹੀਂ ਤੁਸੀਂ ਇੱਧਰ ਕੁੰਡੇ ਆਪਦੇ ਰੱਖ ਸਕਦੇ ਹੋ। ਠੀਕ ਹੈ ਜੀ, ਇਸ ਪਾਸੇ ਤੁਸੀਂ ਇੱਕ, ਅਸੀਂ ਇੱਕ ਕੁੰਡਾ ਹੀ ਰੱਖਾਂਗੇ, ਸਾਡੇ ਤਾਂ ਇੱਕ ਹੀ ਸਹੀ ਆਉਂਦਾ ਪੂਰਾ, ਵੀ ਇੱਕ ਕੁੰਡਾ ਹੀ ਆਉਂਦਾ। ਜੇ ਸਾਡੇ ਵੱਧ ਹੁੰਦਾ ਫਿਰ ਅਸੀਂ 2 ਵੀ ਰੱਖ ਸਕਦੇ, ਜੇ ਇੱਧਰ 2 ਵੀ ਰੱਖ ਸਕਦੇ ਹੋ ਤੁਸੀਂ। ਫੱਟੀ ਨਾਲ ਵੱਧ ਤੋਂ ਵੱਧ 2 ਕੁੰਡੇ ਰੱਖ ਸਕਦੇ ਹੋ। ਅਤੇ ਹੁਣ ਆਪਾਂ ਪਹਿਲਾ ਕੁੰਡਾ ਉਤਾਰ ਕੇ ਧਾਗਾ ਆਪਦੇ ਪਾਸੇ ਕਰ ਲਿਆ। 1, 2, 3, 4, 5, 6, 7 ਤੇ 8। ਦੇਖੋ ਜੀ, ਆਪਾਂ ਫੱਟੀ ਦੇ ਕੁੰਡੇ ਰੱਖੇ 9, ਇੱਕ ਆਪਾਂ ਬਿਨਾਂ ਬੁਣਿਆ ਉਤਾਰਿਆ ਅਤੇ ਉਦੋਂ ਬਾਅਦ ਕਿੰਨੇ ਬੁਣੇ ਆ? 1, 2, 3, 4, 5, 6, 7, 8, 9। 9 ਕੁੰਡੇ ਰੱਖਣੇ ਆਪਾਂ, 8 ਬੁਣੇ ਆ ਅਤੇ ਇੱਕ ਬਿਨਾਂ ਬੁਣਿਆ ਉਤਾਰਿਆ। ਹੁਣ ਆਪਾਂ ਧਾਗਾ ਦੂਜੇ ਪਾਸੇ ਕਰਕੇ ਇੱਕ ਕੁੰਡਾ ਸਿੱਧਾ ਬੁਣ ਲਾਂਗੇ। ਹੁਣ ਆਪਾਂ ਇੱਕ ਕੁੰਡਾ ਬੁਣ ਲਾਂਗੇ, ਇੱਧਰ ਬਣਾਵਾਂਗੇ ਜਾਲੀ। ਦੇਖੋ, 1, 2, 3, 4, ਆਪਾਂ 4 ਕੁੰਡੇ ਬੁਣਨੇ, ਇੱਕ 'ਤੇ ਜਾਲੀ ਬਣਾਈ ਹੈ, 4 ਇਹ ਅਤੇ ਇੱਕ ਆਹ ਜਾਲੀ ਵਾਲਾ ਇੱਧਰ ਹੈ। ਦੋ, ਇੱਕ ਕੁੰਡਾ ਤਾਂ ਆਪਾਂ ਊਂ ਹੀ ਬੁਣਿਆ, ਉਹ ਤਾਂ ਵਾਧੂ ਬੁਣਿਆ ਆਪਾਂ, ਅਤੇ ਇੱਕ ਕੁੰਡਾ ਬੁਣ ਕੇ ਆਪਾਂ ਜਾਲੀ ਬਣਾਈ, 4 ਕੁੰਡੇ ਫਿਰ ਬਣੇ 9। 3 ਕੁੰਡੇ ਬਣਾਉਣੇ ਆਪਾਂ, ਸੌਰੀ, ਇੱਥੇ 3 ਕੁੰਡੇ ਬਣਾਉਣੇ ਆ। ਅਤੇ ਹੁਣ ਆਪਾਂ ਦੇਖੋ, ਇੱਥੇ ਤਿੰਨਾਂ ਤੋਂ ਇੱਕ ਕਰਤਾ, ਇੱਕ ਜਾਲੀ ਇੱਧਰ ਬਣੀ ਸੀ, ਤਿੰਨਾਂ ਤੋਂ ਇੱਕ ਕਰਤਾ, 3 ਕੁੰਡੇ ਫਿਰ ਆਪਾਂ ਬੁਣਨੇ, 2 ਤੇ 3। ਦੇਖੋ, ਆਪਾਂ ਇੱਕ ਜਾਲੀ ਬਣਾਈ ਅਤੇ 3 ਕੁੰਡੇ ਸਿੱਧੇ ਬੁਣੇ, ਇੱਕ ਤਿੰਨਾਂ ਤੋਂ ਇੱਕ ਕਰਿਆ ਅਤੇ 3 ਇਹ, 9 ਕੁੰਡੇ ਹੋ ਗਏ ਆਪਣੇ। ਇੱਕ ਇੱਧਰ ਜਾਲੀ ਬਣੂਗੀ, ਇੱਕ ਇੱਧਰ ਜਾਲੀ ਬਣੂਗੀ।
ਆ ਜਾਲੀ ਵਾਲੇ ਸਣੇ ਇੱਥੇ 10 ਕੁੰਡੇ ਬਣਨਗੇ ਆਪਣੇ, 9 10। ਹੁਣ ਆਪਾਂ ਫਿਰ ਜਾਲੀ ਬਣਾਉਣੀ ਹੈ, ਫਿਰ ਇੱਕ ਕੁੰਡਾ ਆਪਾਂ ਤਿੰਨ ਕੁੰਡੇ ਸਿੱਧੇ ਬੁਣਨੇ। ਦੇਖੋ ਤਿੰਨ, ਇੱਕ ਜਾਲੀ ਬਣੀ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਬਣੀ, ਤਿੰਨ ਕੁੰਡੇ ਸਿੱਧੇ। ਹੁਣ ਆਪਾਂ ਦੇਖੋ ਆਹ ਕੁੰਡੇ ਨੂੰ ਮੂਹਰੇ ਲਿਆਉਣਾ ਅਤੇ ਹੁਣ ਇਹਨੂੰ ਇੱਧਰ ਆਪਾਂ ਮੂਹਰੇ ਲਿਆਉਣਾ। ਤਿੰਨਾਂ ਤੋਂ ਇੱਕ ਬਣਾ ਲਿਆ, ਤਿੰਨ ਫਿਰ ਸਿੱਧੇ ਬੁਣਨੇ। ਇਹ ਆਪਣੇ 9 ਕੁੰਡੇ, ਤਿੰਨ ਇੱਧਰ ਸਿੱਧੇ ਬੁਣੇ, ਤਿੰਨ ਇੱਧਰ, ਅਤੇ ਤਿੰਨਾਂ ਤੋਂ ਇੱਕ ਬਣਾਇਆ, ਦੋ ਦੋ ਆਪਣੇ ਘੱਟ ਗਏ ਅਤੇ ਇੱਕ ਆਪਣਾ ਬਣਿਆ ਗਿਆ, 7 ਕੁੰਡੇ ਹੋ ਗਏ, ਦੋ ਘੱਟ ਗਏ 9 ਕੁੰਡੇ ਅਤੇ ਇੱਕ ਜਾਲੀ ਵਾਲਾ ਕੁੰਡਾ ਹੁੰਦਾ, 10 ਕੁੰਡੇ ਹੋਣੇ ਨੇ। ਹੁਣ ਫਿਰ ਆਪਾਂ ਇਸੇ ਤਰ੍ਹਾਂ ਹੀ ਡਿਜ਼ਾਈਨ ਬਣੀ ਜਾਊਗਾ ਇਹ। ਦੇਖੋ ਇਹ ਕੁੰਡਾ ਲੱਦਣਾ ਹੈ, ਫਿਰ ਅੱਗੋਂ ਦੀ ਸਿਲਾਈ ਪਾ ਕੇ ਅਤੇ ਫਿਰ ਆਪਾਂ ਤਿੰਨਾਂ ਤੋਂ ਇੱਕ ਕਰ ਦੇਣਾ। ਦੇਖੋ ਤਿੰਨ ਸਿੱਧੇ, ਫਿਰ ਇੱਕ ਜਾਲੀ ਬਣੂਗੀ, ਫਿਰ ਧਾਗਾ ਆਪਦੇ ਕੰਨੀ, ਤਿੰਨ ਕੁੰਡੇ ਸਿੱਧੇ, ਤਿੰਨ। ਦੇਖੋ ਇੱਥੇ ਦੋ ਜਾਲੀਆਂ ਬਣੀਆਂ ਅਤੇ ਹੁਣ ਫਿਰ ਆਪਾਂ ਉਸੇ ਤਰ੍ਹਾਂ ਹੀ ਕਰਨਾ। ਤਿੰਨ ਕੁੰਡੇ ਸਿੱਧੇ, ਜਿਹੜੇ ਦੋ ਆਪਣੇ ਘਟੀ ਜਾਂਦੇ ਨੇ ਤਾਂ ਆਪਣਾ ਜਾਲੀਆਂ ਨਾਲ ਕੁੰਡਾ ਵਧੀ ਜਾਂਦਾ। ਦੇਖੋ 1 2 3। ਜੇ ਤਾਂ ਤੁਸੀਂ ਐਂ ਵੀ ਘਟਾ ਸਕਦੇ ਹੋ, ਦੇਖੋ ਐਂ ਪਾ ਕੇ, ਮੈਥੋਂ ਤਾਂ ਇਹ ਐਂ ਵੀ ਲੋਟ ਆਉਂਦਾ। ਦੇਖੋ ਐਂ ਕਰਕੇ ਨਾ ਐਂ ਵੀ ਸੌਖਾ।
ਤਿੰਨ ਸਿੱਧੇ। ਕਿ ਜਾਲੀ ਬਣੂਗੀ ਇੱਥੇ, ਦੋ ਜਾਲੀਆਂ ਬਣਨਗੀਆਂ, ਤਿੰਨ ਕੁੰਡੇ ਸਿੱਧੇ। ਤੀਜੇ ਕੁੰਡੇ ਨੂੰ ਤੁਸੀਂ ਇੱਧਰ ਨੂੰ ਐਂ ਲਾ ਲੈਣਾ। ਦੇਖੋ, ਤਿੰਨ ਕੁੰਡੇ ਦੇਖੋ ਸਿੱਧੇ, 1, 2, 3, ਤੇ ਇੱਕ ਆਪਣੀ ਇੱਧਰ ਜਾਲੀ ਬਣ ਜੂ ਤੇ ਦੋ ਕੁੰਡੇ ਇੱਧਰ ਬਚ ਜਾਣਗੇ ਆਪਣੇ। ਠੀਕ ਹੈ ਜੀ। ਹੁਣ ਆਪਣੀ ਪਹਿਲੀ ਸਿਲਾਈ ਪਈਗੀ, ਉਲਟੀ ਸਿਲਾਈ ਆਪਣੀ, ਇਹ ਉਲਟੀ ਉਲਟੀ ਪਾਉਣੀ ਹੈ, ਪਾ ਲੈਂਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ। ਇਹ ਸਾਰੀ ਸਿਲਾਈ ਫੱਟੀ ਵਾਲੀ ਵੀ ਉਲਟੀ ਪਊਗੀ, ਇਸੇ ਤਰ੍ਹਾਂ ਹੀ ਬਣੂਗੀ ਤੇ ਆਪਾਂ ਇਸੇ ਤਰ੍ਹਾਂ ਬਣਾ ਲੈਂਦੇ ਹਾਂ। ਇਹ ਬਣਾ ਲਈਏ, ਫਿਰ ਤੁਹਾਨੂੰ ਦੱਸ। ਦੇਖੋ ਜੀ, ਆਪਾਂ ਹੁਣ ਸਿੱਧੇ ਪਾਸਿਓਂ ਸਿਲਾਈ ਪਾਈ ਸੀ, ਫਿਰ ਆਪਾਂ ਉਲਟੇ ਪਾਸਿਓਂ ਪਾ ਲਈ, ਦੋ ਪਾਈਆਂ ਆਪਣੀਆਂ, ਤੀਜੀ ਸਿਲਾਈ ਹੈ ਹੁਣ ਇਹ ਆਪਣੀ। ਬਿਨਾਂ ਬੁਣਿਆ ਉਤਾਰ ਕੇ ਆਪਾਂ ਧਾਗਾ ਆਪਦੇ ਕੰਨੀ ਕਰ ਲਿਆ। 8 ਕੁੰਡੇ ਬੁਣਨੇ ਆ, 2, 3, 4, 5, 6, 7 ਤੇ 8। ਇਹ ਹੁਣ ਬਾਅਦ 'ਚ ਤਾਂ ਇਹ ਆਪਣਾ ਇੱਧਰ ਪਤਾ ਲੱਗਣ ਲੱਗ ਜੂ, ਸਿੱਧਾ ਬਣਿਆ ਜਾਊਗਾ, ਫਿਰ ਆਪਣਾ ਇਹ ਆਪ ਹੀ ਪਤਾ ਲੱਗਣ ਲੱਗ ਜੂਗਾ। ਦੇਖੋ ਹੁਣ ਆਪਾਂ ਇੱਕ ਤਾਂ ਇਹ ਕੁੰਡਾ ਸਿੱਧਾ ਬੁਣਨਾ, ਇਹ ਤਾਂ ਆਪਾਂ ਪਹਿਲਾਂ ਰੱਖਿਆ ਸੀ ਕਿ ਇਹ ਕੁੰਡਾ ਸਿੱਧਾ ਬੁਣਨਾ, ਇੱਕ ਆਪਾਂ ਇਹ ਜਾਲੀ ਵਾਲਾ ਸਿੱਧਾ ਬੁਣਨਾ। ਦੇਖੋ ਤਿੰਨ ਕੁੰਡੇ ਹੋ ਗਏ, ਉਦੋਂ ਆਪਾਂ ਦੋ ਬੁਣੇ ਸੀ, ਹੁਣ ਆਪਾਂ ਇੱਥੇ ਜਾਲੀ ਬਣਾਉਣੀ ਹੈ। ਦੇਖੋ ਇੱਧਰ ਆਪਣੀ ਜਾਲੀ ਬਣ ਗਈ। ਹੁਣ ਆਪਾਂ ਦੋ ਕੁੰਡੇ ਬੁਣਨੇ ਆ। ਦੇਖੋ ਇੱਕ ਜਾਲੀ ਵਾਲਾ ਬੁਣ ਲਿਆ, ਇੱਕ ਇਹ, ਤੇ ਇਹ ਕੁੰਡੇ ਦੇ ਆਪਣੇ ਹੁਣ ਤਿੰਨਾਂ ਤੋਂ ਇੱਕ ਬਣੂਗਾ। ਦੇਖੋ ਹੁਣ ਆਪਾਂ ਇਸ ਲੋਟ ਹੀ ਤਿੰਨਾਂ ਤੋਂ ਇੱਕ ਬਣੂਗਾ, ਦੋ ਕੁੰਡੇ ਸਿੱਧੇ।
ਇੱਥੇ ਹੁਣ 5 ਰਹਿ ਗਏ, ਪਹਿਲਾਂ 7 ਸੀ। ਇਹ ਆਪਣੀਆਂ 2 ਜਾਲੀਆਂ ਬਣ ਗਈਆਂ। ਇੱਧਰ ਵੀ ਜਾਲੀ ਬਣਾ ਲੈਣੀ। ਹੁਣ ਇਹ ਆਪਣੇ 3 ਜਾਲੀਆਂ ਵਾਲੇ ਕੁੰਡੇ ਸਿੱਧੇ ਬਣਨਗੇ। ਦੇਖੋ, ਇਹ 3 ਸਿੱਧੇ ਇੱਧਰੋਂ ਘਟੀ ਜਾਂਦੇ ਆ, ਇੱਥੇ ਵਧੀ ਜਾਂਦੇ ਆ। ਹੁਣ ਇੱਥੇ ਆਪਣੇ 3 ਹੋ ਗਏ ਅਤੇ ਆਹ ਇੱਕ ਜਾਲੀ ਬਣ ਗਈ 4 ਅਤੇ ਇੱਕ ਆਹ ਜਾਲੀ ਬਣ ਜੂ, 5 ਕੁੰਡੇ ਹੋ ਜਾਣਗੇ। ਹੁਣ ਇੱਥੇ ਵੀ ਆਪਣੇ 5 ਹੋ ਗਏ। ਹੁਣ ਇੱਥੇ ਆਪਣੀ ਜਾਲੀ ਬਣ ਗਈ। ਇਹ 2 ਕੁੰਡੇ ਬੁਣਨੇ, ਇੱਕ ਆਪਾਂ ਜਾਲੀ ਬਣਾ ਕੇ ਬੁਣਿਆ ਇੱਕ, ਅਤੇ ਹੁਣ ਆਪਣੇ ਤਿੰਨਾਂ ਤੋਂ ਇੱਕ ਬਣਨਗੇ। ਦੇਖੋ, ਇਹ ਤਿੰਨਾਂ ਤੋਂ ਇੱਕ ਬਣ ਗਿਆ, 2 ਕੁੰਡੇ ਸਿੱਧੇ। ਇਹਦੇ ਜਿੱਥੇ ਆਪਣਾ ਤਿੰਨਾਂ ਤੋਂ ਇੱਕ ਬਣਨਾ, ਉੱਧਰ 2 2 ਸਿੱਧੇ ਬਣਨੇ। ਦੇਖੋ, ਹੁਣ ਆਪਣੀ ਇੱਥੇ ਜਾਲੀ ਬਣੂਗੀ, 2 ਕੁੰਡੇ ਆਪਣੇ ਹੋਰ ਬਣ ਜਾਣਗੇ। ਦੇਖੋ, ਇਹ 3 ਪਹਿਲੀਆਂ ਜਾਲੀਆਂ ਵਾਲੇ 2 ਅਤੇ ਇੱਕ ਆਪਣਾ ਬੁਣਿਆ ਸੀ, 3 ਹੋ ਗਏ ਅਤੇ ਇੱਕ ਆਪਣੀ ਆਹ ਜਾਲੀ ਬਣ ਗਈ, ਇੱਕ ਜਾਲੀ ਹੋਰ ਬਣ ਜੂਗੀ। ਇਹ ਸਾਰੀ ਸਿਲਾਈ ਇਸੇ ਤਰ੍ਹਾਂ ਬਣਾ ਲੈਣੀ ਹੈ। ਅਤੇ ਫਿਰ ਆਪਾਂ ਆਹ 2 ਜਾਲੀਆਂ, ਇੱਕ ਜਾਲੀ ਆਪਾਂ ਪਹਿਲੀ ਸਿਲਾਈ 'ਚ ਬਣ ਗਈ ਸੀ ਅਤੇ ਇੱਕ ਆਹ ਹੁਣ ਬਣੀ ਜਾਂਦੀ ਆ, ਅਤੇ 2 ਬਣਾ ਕੇ ਅਤੇ ਫਿਰ ਤੁਹਾਨੂੰ ਇਸ 'ਤੇ ਦੱਸਦੇ ਹਾਂ ਆਪਾਂ ਕਿਵੇਂ ਬਣਾਉਣਾ। ਇੰਨਾ ਆਪਾਂ ਬਣਾ ਲੈਂਦੇ ਹਾਂ, ਇਸੇ ਤਰ੍ਹਾਂ ਹੀ ਬਣਾਈ ਜਾਣਾ ਜਿਵੇਂ ਆਪਾਂ ਹੁਣ ਬਣਾਈ ਹੈ, ਬਸ ਇਸੇ ਤਰ੍ਹਾਂ ਹੀ ਇਹਨੂੰ ਬਣਾਈ ਜਾਣਾ। ਅਤੇ 4 ਸਿਲਾਈਆਂ ਹੋਰ, 2 ਸਿੱਧੇ ਪਾਸਿਓਂ ਅਤੇ 2 ਉਲਟੇ ਪਾਸਿਓਂ ਪੈਣਗੀਆਂ। ਅਤੇ ਫਿਰ ਤੁਹਾਨੂੰ ਆਹ ਵਾਲਾ ਦੱਸਦੇ ਹਾਂ ਡਿਜ਼ਾਈਨ। ਇਹ ਆਪਾਂ ਚਾਰੇ ਜਾਲੀਆਂ ਬਣਾ ਲਈਏ, 2 ਦੂਜੀ ਆਪਣੀ ਬਣੀ ਜਾਂਦੀ, ਇੱਕ ਆਪਾਂ ਬਣਾ ਲਈ, ਦੂਜੀ ਇਹ ਬਣੀ ਜਾਂਦੀ ਹੈ, ਅਤੇ 2 ਆਹ ਬਣਾ ਕੇ ਅਤੇ ਫਿਰ ਇੱਥੇ ਦੱਸਾਂਗੇ ਤੁਹਾਨੂੰ। ਦੇਖੋ ਜੀ, ਆਪਾਂ 8 ਸਿਲਾਈਆਂ ਪਾ ਲਈਆਂ, 4 ਸਿੱਧੇ ਪਾਸਿਓਂ, 4 ਉਲਟੇ ਪਾਸਿਓਂ, 4 ਦੇਖੋ ਜਾਲੀਆਂ ਆਪਾਂ ਬਣਾ ਲਈਆਂ। ਦੇਖੋ, ਡਿਜ਼ਾਈਨ ਦਿਸਣ ਲੱਗ ਗਿਆ। ਅਤੇ ਇੱਧਰ ਆਪਾਂ ਹੁਣ ਤੁਹਾਨੂੰ ਇਹ ਬਣਾਉਣੀ ਦੱਸਦੇ ਹਾਂ, ਜਿਹੜੀਆਂ 2 ਉਲਟੀਆਂ ਸਿਲਾਈਆਂ ਪਈਆਂ ਸਿੱਧੇ ਪਾਸਿਓਂ ਅਤੇ ਉਲਟੇ ਪਾਸਿਓਂ ਵੀ ਉਲਟੀਆਂ, ਇਹ ਬਣਾਉਂਦੇ ਆ। ਇਹ 2 ਸਿੱਧੇ ਪਾਸਿਓਂ ਪੈਣਗੀਆਂ, 2 ਉਲਟੇ ਪਾਸਿਓਂ, 4 ਸਿਲਾਈਆਂ ਪੈਣਗੀਆਂ। ਦੇਖੋ, ਪਹਿਲਾ ਕੁੰਡਾ ਉਤਾਰ ਲੈਣਾ। ਇਹ ਤਾਂ ਵੈਸੇ ਹੀ ਪਤਾ ਲੱਗ ਜਾਂਦਾ ਬੁਣਨ ਵਾਲੇ ਨੂੰ ਵੀ ਇਸ ਤਰ੍ਹਾਂ ਪੈਣੀਆਂ ਇਹ ਸਿਲਾਈਆਂ।
ਦੇਖੋ, ਇਹ ਆਪਾਂ ਫੱਟੀ ਵਾਲੇ ਬੁਣ ਲਈ ਹੈ। ਦੇਖੋ, ਫੱਟੀ ਆਪਾਂ ਬੁਣ ਲਈ। ਹੁਣ ਆਪਾਂ ਇੱਕ ਕੁੰਡਾ ਇਹ ਆਪਾਂ ਸਿੱਧਾ ਹੀ ਬੁਣਨਾ, ਜਿਹੜਾ ਆਪਾਂ ਇੱਧਰ ਰੱਖਿਆ ਨਾਲ, ਇਹ ਸਿੱਧਾ ਬੁਣਨਾ। ਹੁਣ ਆਪਾਂ ਧਾਗਾ ਆਪਦੇ ਕੰਨੀ ਕਰਕੇ ਸਾਰੀ ਸਿਲਾਈ ਇਸ ਤਰ੍ਹਾਂ ਬਣਾਉਣੀ ਹੈ। ਇੱਕ ਸਿੱਧੇ ਪਾਸਿਓਂ ਦੋ ਪੈਣੀਆਂ, ਦੋ ਹੀ ਉਲਟੇ ਪਾਸਿਓਂ। ਇਹ ਹੁਣ ਸਿੱਧੇ ਪਾਸਿਓਂ ਵੀ ਉਲਟੀ ਪਊ ਅਤੇ ਉਲਟੇ ਪਾਸਿਓਂ ਵੀ ਉਲਟੀ, ਫਿਰ ਇੱਕ ਸਿੱਧੇ ਪਾਸਿਓਂ ਉਲਟੀ ਪਊ, ਫਿਰ ਇੱਕ ਉਲਟੇ ਪਾਸਿਓਂ ਉਲਟੀ ਪਊ। ਇਹ ਚਾਰ ਸਲਾਈਆਂ ਬਣਾ ਕੇ ਫਿਰ ਤੁਹਾਨੂੰ ਅੱਗੇ ਇਹ ਦੱਸਾਂਗੇ ਡਿਜ਼ਾਈਨ। ਇਹ ਡਿਜ਼ਾਈਨ ਤਾਂ ਇੱਕੋ ਹੀ ਹੈ, ਥੋੜ੍ਹਾ ਜਿਹਾ ਚੇਂਜ ਕੀਤਾ ਹੋਇਆ। ਦੇਖੋ, ਨੇੜੇ ਤੋਂ ਕਰਕੇ ਦਿਖਾਉਂਦੇ ਆ। ਦੇਖੋ, ਪਹਿਲਾਂ ਇੱਥੇ ਸੀਗਾ ਘਟਦੇ, ਹੁਣ ਇੱਥੇ ਘਟਣਗੇ, ਇੱਥੇ ਜਾਲੀ ਬਣੂਗੀ, ਇੱਥੇ ਜਾਲੀ ਬਣੂਗੀ। ਦੇਖੋ, ਬਸ ਇਹ ਤੁਹਾਨੂੰ ਦੱਸਾਂਗੇ ਅਸੀਂ। ਅਤੇ ਇਹ ਬਣਾ ਲਈਏ ਆਪਾਂ, ਇਹ ਚਾਰੇ ਸਲਾਈਆਂ ਪਾ ਲਈਏ, ਤਾਂ ਇਸੇ ਤਰ੍ਹਾਂ ਹੀ ਪਾਉਣੀ ਹੈ। ਦੇਖੋ, ਜੇ ਆਪਾਂ ਗੁਣਾਂਗੇ ਤਾਂ ਨੌਵੀਂ ਸਿਲਾਈ ਹੈ ਇਹ। ਜੇ ਆਪਾਂ ਸਲਾਈਆਂ ਨਾਲ ਗਿਣਾਂਗੇ, ਉਹ ਸਿੱਧੇ ਪਾਸੋਂ ਨੌਵੀਂ ਸਿਲਾਈ ਹੈ ਅਤੇ ਉਲਟੇ ਪਾਸਿਓਂ 10ਵੀਂ ਵੀ ਉਲਟੀ ਬਣੂਗੀ, 11ਵੀਂ ਸਿਲਾਈ ਫਿਰ ਇਸੇ ਤਰ੍ਹਾਂ ਬਣੂਗੀ ਆਪਣੀ। ਜਿਵੇਂ ਨੌਵੀਂ ਬਣੀ ਹੈ, 11ਵੀਂ ਇਸੇ ਤਰ੍ਹਾਂ ਹੀ ਬਣੂਗੀ। ਜੇ ਆਪਾਂ ਤੁਹਾਨੂੰ ਸਾਰੀਆਂ ਸਲਾਈਆਂ ਵੀ ਪਾਉਣੀਆਂ ਦੱਸੀਆਂ, ਫਿਰ ਆਪਣੇ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ ਅਤੇ ਆਪਾਂ ਵੀਡੀਓ ਛੋਟੀ ਰੱਖਾਂਗੇ। ਇਹ ਬਿਲਕੁਲ ਜ਼ਿਆਦਾ ਲੰਮੀ ਤਾਂ ਇਹਨੇ ਹੋ ਹੀ ਜਾਣਾ ਹੈ ਵੈਸੇ, ਤੇ ਜੇ ਆਪਾਂ ਸਾਰਾ ਹੀ ਦੱਸਾਂਗੇ ਫਿਰ ਆਪਾਂ ਵੀ ਇਹ ਦੂਜੀ ਸਿਲਾਈ ਆਪਣੀ ਇਸੇ ਤਰ੍ਹਾਂ ਹੀ ਪੈਣੀ ਹੈ, ਫਿਰ ਤਾਂਹੀਓ ਆਪਾਂ ਉਹ ਦੱਸਦੇ ਨਹੀਂ। ਹੁਣ ਆਪਣੀ ਇਹ 10ਵੀਂ ਸਿਲਾਈ ਹੈ ਅਤੇ 10ਵੀਂ ਸਿਲਾਈ ਆਪਣੀ ਉਲਟੀ ਪਊਗੀ, ਉਲਟਾ ਪਾਸਾ ਇਹ। ਸਿੱਧੇ ਪਾਸਿਓਂ ਫਿਰ 11ਵੀਂ ਸਿਲਾਈ ਉਲਟੀ ਪਊ, ਫਿਰ 12ਵੀਂ ਉਲਟੀ ਪਊ। ਇਹ ਬਣਾ ਲੈਂਦੇ ਹਾਂ ਆਪਾਂ, ਫਿਰ ਤੁਹਾਨੂੰ ਅਗਲਾ ਆਹ ਦੱਸਾਂਗੇ ਇਹਦੇ ਉੱਤੋਂ। ਦੇਖੋ, ਆਹ ਡਿਜ਼ਾਈਨ ਦੱਸਾਂਗੇ, ਇਹ ਬਣਾ ਲੈਂਦੇ। ਚਲੋ ਦੇਖੋ ਜੀ, ਹੁਣ ਆਪਾਂ ਆਹ ਵਾਲੀਆਂ ਪਾ ਲਈਆਂ ਅਤੇ ਹੁਣ ਆਪਾਂ ਸ਼ੁਰੂ ਕਰਨਾ। ਜਿਹੜਾ ਤਾਂ ਇੱਥੇ ਸ਼ੁਰੂ ਹੋਇਆ ਸੀ, ਉਹ ਇੱਥੇ ਸ਼ੁਰੂ ਹੋਊਗਾ, ਜੇ ਆਪਣਾ ਦੋ ਤੋਂ ਇੱਕ ਇੱਥੇ ਬਣੂਗਾ ਅਤੇ ਜਿੱਥੋਂ ਆਪਣੀਆਂ ਜਾਲੀਆਂ ਆ ਕੇ ਬੰਦ ਹੋਈਆਂ, ਉੱਥੋਂ ਹੀ ਜਾਲੀਆਂ ਸ਼ੁਰੂ ਹੋਣਗੀਆਂ। ਦੇਖੋ, ਫੇਰ ਹੀ ਡੱਬੇ ਬਣਨਗੇ ਇਹ। ਅਤੇ ਹੁਣ ਆਪਾਂ ਇਹ ਪਾ ਲਈਆਂ ਅਤੇ ਹੁਣ ਆਪਾਂ ਇਹ ਸਟਾਰਟ ਕਰਦੇ ਹਾਂ। ਦੇਖੋ, ਤੁਹਾਨੂੰ ਦਿਖਾਉਣੇ ਆ ਅਸੀਂ। ਦੇਖੋ, ਮੈਂ ਫੱਟੀ ਦੇ ਕੁੰਡੇ ਪਾ ਲਏ ਅਤੇ ਇੱਕ ਕੁੰਡਾ ਸਿੱਧਾ ਪਾ ਲਿਆ। ਦੇਖੋ, ਆਹ ਵੇਖ, ਦੋ ਸਲਾਈਆਂ ਇਹ ਪਾ ਲਈਆਂ ਮੈਂ ਅਤੇ ਹੁਣ ਆਪਾਂ ਸਟਾਰਟ ਕਰਦੇ ਹਾਂ। ਇੱਕ ਕੁੰਡਾ ਲੱਦ ਕੇ ਅਤੇ ਇੱਥੇ ਦੋ ਦਾ ਇੱਕ ਬਣੂਗਾ। ਦੇਖੋ, ਇੱਥੇ ਆਪਾਂ ਦੋ ਦਾ ਇੱਕ ਬਣਾ ਲਿਆ ਅਤੇ ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬਣਨੇ। ਦੇਖੋ, 1, 2 ਤੇ 3। ਦੇਖੋ, ਇੱਥੇ ਆਪਣੀ ਜਾਲੀ ਖਤਮ ਹੋਈ ਆ ਅਸੀਂ ਇੱਧਰੋਂ ਤੇ ਇੱਥੇ ਜਾਲੀਆਂ ਸ਼ੁਰੂ ਹੋਣਗੀਆਂ। ਦੇਖੋ, ਧਾਗਾ ਆਪਦੇ ਕੰਨੀ ਕਰਕੇ ਇੱਥੇ ਜਾਲੀ ਬਣਾਉਣੀ ਆਪਾਂ।
ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬੁਣਨੇ, 1, 2 ਤੇ 3। ਤੇ ਹੁਣ ਆਪਣਾ ਇੱਥੇ ਦੇਖੋ, ਆਹ ਸੀ ਜਾਲੀਆਂ ਥੱਲਿਓਂ ਸ਼ੁਰੂ ਹੋਈਆਂ ਸੀਗੀਆਂ ਤੇ ਇੱਥੋਂ ਆਪਾਂ ਹੁਣ ਤਿੰਨਾਂ ਤੋਂ ਇੱਕ ਬਣਾਉਣਾ। ਦੇਖੋ, ਤਿੰਨਾਂ ਤੋਂ ਇੱਕ ਬਣਾਤਾ, ਤਿੰਨ ਫਿਰ ਸਿੱਧੇ। ਇੱਥੇ ਫਿਰ ਆਪਣੇ ਦੇਖੋ, ਇੱਥੇ ਬੰਦ ਹੋਇਆ ਸੀ ਤੇ ਇੱਥੇ ਜਾਲੀ ਬਣੂਗੀ। 2, 3, ਇੱਥੇ ਆਪਣੀ ਜਾਲੀ ਬਣ ਗਈ ਹੈ ਤੇ ਇੱਥੇ ਆਪਣੇ ਹੁਣ 2 ਤੋਂ 1 ਬਣੂਗਾ, ਤਿੰਨਾਂ ਤੋਂ ਤਿੰਨ ਕੁੰਡੇ ਸਿੱਧੇ। ਫਿਰ ਇੱਥੇ ਜਾਲੀ ਸ਼ੁਰੂ ਹੋ ਗਈ, ਵੇਖ ਲਓ। ਇਹ ਆਪਾਂ ਇੱਕ ਸਿਲਾਈ ਦੱਸਾਂਗੇ, ਬਾਕੀ ਤਾਂ ਐਂ ਬਣਨਾ ਇਹ ਜਿਵੇਂ ਪਹਿਲਾਂ ਬਣੀ ਹੈ, ਪਹਿਲਾਂ ਡਿਜ਼ਾਈਨ ਬਣਿਆ ਉਵੇਂ ਬਣਨਾ। 2, 3, ਤਿੰਨ ਕੁੰਡੇ ਪੈਣੇ ਆ। ਥੋੜ੍ਹੀ ਜਿਹੀ ਅਦਲਾ ਬਦਲੀ ਹੋਈ, ਡਿਜ਼ਾਈਨ ਉਹੀ ਹੈ ਆਪਣਾ ਇਹ। ਹੁਣ ਇੱਥੇ ਆਪਣੀ ਜਾਲੀ ਬਣ ਜਾਊਗੀ। ਜਦੋਂ ਤਾਂ ਆਪਾਂ ਸ਼ੁਰੂ ਕਰਿਆ ਸੀ, ਪਹਿਲਾਂ ਸ਼ੁਰੂ 'ਚ ਜਾਲੀ ਬਣੀ ਸੀ। ਹੁਣ ਆਪਾਂ ਜਦੋਂ ਸ਼ੁਰੂ ਕਰਿਆ ਦੋ ਸਲਾਈਆਂ ਪਾ ਕੇ, ਚਾਰ ਸਲਾਈਆਂ ਪਾ ਕੇ ਤੇ ਫਿਰ ਆਪਣਾ ਬੰਦ ਹੋਇਆ। ਇੱਕ ਕੁੰਡਾ ਤੋਂ ਕੁੰਡਾ ਘਟਿਆ, ਦੇਖੋ, ਹੁਣ ਇੱਕ ਕੁੰਡਾ ਬੁਣ ਲਿਆ, 2, 3, 1, 2, 3, ਤਿੰਨ ਫੇਰ ਬਣਨਗੇ, 1, 2, 3। ਹੁਣ ਇੱਥੇ ਦੋ ਤੋਂ ਇੱਕ ਬਣੂਗਾ, ਤਿੰਨਾਂ ਤੋਂ ਇੱਕ ਬਣੂਗਾ, ਸੌਰੀ। ਜਿਹੜੇ ਆਪਣੇ ਇੱਥੇ ਤਿੰਨਾਂ ਤੋਂ ਇੱਕ ਬਣਦਾ, ਉਹੀ ਆਪਣੇ ਦੋ ਜਾਲੀਆਂ ਬਣ ਜਾਂਦੀਆਂ। ਕੁੰਡੇ ਬਰਾਬਰ ਹੀ ਰਹਿੰਦੇ ਆਪਣੇ ਇਹ। ਜਿਹੜੀਆਂ ਭੈਣਾਂ ਬੁਣਨ ਜਾਣਦੀਆਂ, ਉਹਨਾਂ ਨੂੰ ਤਾਂ ਛੇਤੀ ਸਮਝ ਆ ਜੂਗੀ।
ਦੇਖੋ, ਇੱਕ ਜਾਲੀ ਬਣ ਗਈ, ਜਾਲੀ ਬਣ ਗਈ। ਇੱਥੇ ਇੱਕ ਕੁੰਡਾ ਬੁਣ ਲਿਆ, ਤਿੰਨ ਬੁਣਨੇ। ਹੁਣ ਤੁਹਾਨੂੰ ਦੱਸਦੇ ਹਾਂ ਵੀ 2, 3 ਕੁੰਡੇ ਹੋ ਗਏ। ਹੁਣ ਆਪਣਾ ਅੱਗੇ ਇੱਧਰ ਜਾਲੀ ਬਣੀ ਸੀ, ਦੇਖੋ ਇੱਥੇ, ਤੇ ਹੁਣ ਆਪਣਾ 2 ਤੋਂ 1 ਬਣੂਗਾ ਤੇ ਦੋ ਕੁੰਡੇ ਆਪਣੇ ਇਹ ਸਿੱਧੇ ਬਣਨਗੇ। ਇਸ ਤਰ੍ਹਾਂ ਹੀ ਚਾਰ ਜਾਲੀਆਂ ਬਣਾਉਣੀਆਂ, ਜਿਵੇਂ ਆਹ ਬਣਾਈਆਂ ਚਾਰ ਜਾਲੀਆਂ, ਤੇ ਇਸੇ ਤਰ੍ਹਾਂ ਹੀ ਉਲਟੇ ਪਾਸਿਓਂ ਉਲਟੀਆਂ, ਸਿੱਧੇ ਪਾਸਿਓਂ ਜਿਵੇਂ ਆਪਾਂ ਪਹਿਲਾਂ ਬਣਾਈਆਂ ਉਵੇਂ ਬਣਨਗੀਆਂ। ਫਿਰ ਜਦੋਂ ਇਹ ਚਾਰ ਜਾਲੀਆਂ ਬਣ ਗਈਆਂ, ਫਿਰ ਆਹ ਚਾਰ ਸਲਾਈਆਂ ਫਿਰ ਪੈਣਗੀਆਂ, ਦੋ ਉਲਟੇ ਪਾਸਿਓਂ, ਦੋ ਸਿੱਧੇ ਪਾਸਿਓਂ। ਦੇਖੋ, ਆਪਾਂ ਬਣਾ ਲਿਆ, ਹੁਣ ਆਹ ਵੀ ਬਣਾ ਲਿਆ। ਹੁਣ ਆਪਾਂ ਆਹ ਸ਼ੁਰੂ ਕੀਤਾ, ਇੱਧਰ ਆਪਣੇ ਘਟਦੇ ਜਾਣਗੇ। ਇੱਥੋਂ ਜਾਲੀਆਂ ਬਣਗੀਆਂ, ਇੱਧਰ ਵੀ ਆਪਣੇ ਦੇਖੋ, ਇੱਧਰ ਘਟਿਆ ਇੱਕ, ਦੋ ਤੋਂ ਇੱਕ ਬਣਿਆ ਇੱਥੇ। ਫਿਰ ਆਪਣੀਆਂ ਆਹ ਆਪਾਂ ਬਣਾ ਲਈ, ਆਹ ਵੀ ਬਣਾ ਲਈ, ਆਹ ਸ਼ੁਰੂ ਕਰ ਲਿਆ। ਫਿਰ ਆਪਣੀਆਂ ਦੋ ਸਲਾਈਆਂ ਉਲਟੇ ਪਾਸਿਓਂ ਤੇ ਦੋ ਸਿੱਧੇ ਪਾਸਿਓਂ, ਚਾਰ ਸਲਾਈਆਂ ਪੈਣਗੀਆਂ। ਫਿਰ ਪਹਿਲਾਂ ਜਿਵੇਂ ਇੱਥੋਂ ਸ਼ੁਰੂ ਕੀਤਾ ਉਵੇਂ ਸ਼ੁਰੂ ਹੋਊਗਾ, ਫਿਰ ਆਹ ਸ਼ੁਰੂ ਹੋਊਗਾ, ਆਹ ਸਲਾਈਆਂ ਪਾ ਕੇ ਆਹ ਸ਼ੁਰੂ ਹੋਊ, ਜਿਵੇਂ ਆਪਾਂ ਹੁਣ ਸ਼ੁਰੂ ਕੀਤਾ। ਫਿਰ ਜਿਵੇਂ ਪਹਿਲਾਂ ਸ਼ੁਰੂ ਕਰਨ ਵੇਲੇ ਸ਼ੁਰੂ ਕੀਤਾ, ਫਿਰ ਇੱਥੇ ਜੇਬ ਲੱਗੂਗੀ, ਫਿਰ ਦੋ ਇਹ ਬਣਨਗੇ। ਫਿਰ ਜਿਵੇਂ ਪਹਿਲੀ ਸਿਲਾਈ ਤੋਂ ਸ਼ੁਰੂ ਕੀਤਾ ਉਹ ਤੇ ਫਿਰ ਆਹ ਹੁਣ ਸ਼ੁਰੂ ਕੀਤਾ ਉਵੇਂ। 6 ਬਣੇ ਆ ਇਹ ਡੱਬੇ, 1, 2, 3, 4, 5, 6। 4 'ਤੇ ਜਾ ਕੇ ਇਹ ਜੇਬ ਰੱਖੀ ਜਾਊਗੀ, ਉਹ ਵੀ ਤੁਹਾਨੂੰ ਦੱਸਾਂਗੇ ਜਦੋਂ ਆਪਾਂ 4 'ਤੇ ਜੇਬ ਰੱਖੀ। ਠੀਕ ਹੈ। ਤੇ ਜੇ ਤੁਹਾਨੂੰ ਦੱਸਣ ਦਾ ਤਰੀਕਾ ਸਾਡਾ ਵਧੀਆ ਲੱਗਿਆ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡਾ ਦੱਸਣ ਦਾ ਤਰੀਕਾ ਕਿਹੋ ਜਿਹਾ ਲੱਗਿਆ, ਡਿਜ਼ਾਇਨ ਕਿਹੋ ਜਿਹਾ ਲੱਗਿਆ, ਸੂਟ ਸਾਡਾ ਕਿਵੇਂ ਦੇ ਸੂਟ ਲੱਗਿਆ ਇਹ, ਤੇ ਸਾਨੂੰ ਜ਼ਰੂਰ ਦੱਸਿਓ। ਪਿਓਰ ਕੋਟਨ 'ਤੇ ਸੂਟ ਆਪਾਂ ਇਹ ਤਿਆਰ ਕੀਤਾ। ਜੇ ਕਿਸੇ ਵੀ ਭੈਣ ਨੂੰ ਚਾਹੀਦਾ ਹੋਵੇ ਤਾਂ ਆਪਾਂ ਨੂੰ WhatsApp।